ਪੂਰੇ ਪੰਜਾਬ ਦੇ ਵਿੱਚ ਅੱਜ ਇਲੈਕਸ਼ਨ ਹੋਣ ਜਾ ਰਹੀ ਹੈ, ਜੋ ਕਿ ਅੱਜ ਸਾਹਮਣੇ ਜੋ ਆਪਣੇ ਅਕਾਲੀ ਦਲ ਦੇ ਆਗੂ ਵੀ ਜੋ ਮੌਜੂਦ ਨੇ, ਪੂਰੀ ਜੋ ਪੁਲਿਸ ਫੋਰਸ ਹੈ ਉਹ ਵੀ ਇੱਥੇ ਅੱਜ ਤਾਇਨਾਤ ਖੜੀ ਹੈ, ਜੋ ਆਮ ਪਾਰਟੀ ਦੇ ਆਗੂ ਨੇ ਉਹ ਵੀ ਇੱਥੇ ਅੱਜ ਮੌਜੂਦ ਨੇ। ਜਿਵੇਂ ਕਿ ਸਭ ਨੂੰ ਪਤਾ ਹੈ, ਪੂਰੇ ਪੰਜਾਬ ਦੇ ਵਿੱਚ ਅੱਜ ਚੋਣਾਂ ਹੋਣ ਜਾ ਰਹੀਆਂ ਨੇ। ਅੱਜ ਦੇਖਿਆ ਜਾਏਗਾ ਕਿ ਅੱਜ ਕਿਸ ਤਰਫ ਇਹ ਲਹਿਰ ਜੋ ਹੈ, ਕਿਸ ਤਰਫ ਇਹ ਲਹਿਰ ਜਾਏਗੀ। ਜੋ ਸ- ਲੋਕ ਨੇ ਇੱਥੇ ਵੋਟ ਪਾਉਣ ਲਈ ਇੱਥੇ ਆ ਚੁੱਕੇ ਨੇ, ਜੋ ਪੂਰੀ ਪੁਲਿਸ ਫੋਰਸ ਹੈ ਇੱਥੇ ਤਾਇਨਾਤ ਹੈ। ਸਰਕਾਰੀ ਸਕੂਲ ਦੇ ਵਿੱਚ, ਘੱਗਾ ਸਰਕਾਰੀ ਸਕੂਲ ਦੇ ਵਿੱਚ ਹੈ ਜੋ ਇਲੈਕਸ਼ਨ ਹੋਣ ਜਾ ਵੋਟਾਂ ਪੈਣ ਜਾ ਰਹੀਆਂ ਨੇ। ਹਾਂਜੀ ਸਰ, ਕੀ ਨਾਂ ਹੈ ਜੀ ਆਪਣਾ?
ਨੰਦ ਲਾਲ ਸ਼ਰਮਾ ਜੀ, ਸ਼ਹਿਰੀ ਪ੍ਰਧਾਨ ਆਮ ਆਦਮੀ ਪਾਰਟੀ ਘੱਗਾ ਜੀ।
ਠੀਕ ਹੈ, ਤੁਹਾਨੂੰ ਅੱਜ ਪਤਾ ਹੈ ਕਿ ਅੱਜ ਇਲੈਕਸ਼ਨ ਦਾ ਬਿਗੁਲ ਵਗ ਚੁੱਕਿਆ, ਅੱਜ ਇਲੈਕਸ਼ਨ ਪੂਰੇ ਪੰਜਾਬ ਦੇ ਵਿੱਚ ਹੋਣ ਜਾ ਰਹੀ ਹੈ ਤੇ ਤੁਹਾਨੂੰ ਕੀ ਲੱਗਦਾ ਹੈ ਵੀ ਅੱਜ ਲਹਿਰ ਆਪਣੀ ਜੋ ਕਿਸ ਪਾਸੇ ਜਾਵੇਗੀ, ਤੁਹਾਨੂੰ ਕੀ ਕਹੋਗੇ ਤੁਸੀਂ?
ਪਤਾ ਮੈਮ, ਅੱਜ ਕਹਿਣ ਨੂੰ ਕੁਝ ਨਹੀਂ ਬਾਕੀ ਰਹਿ ਗਿਆ, ਕਿਉਂਕਿ ਸਾਰੀਆਂ ਪਾਰਟੀਆਂ ਆਪਣਾ ਅੱਡੀ ਚੋਟੀ ਦਾ ਜ਼ੋਰ ਲਾ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਸਾਡੇ ਪੋਲਿੰਗ ਏਜੰਟ ਜਾਂ ਜੋ ਵੀ ਸਾਡੇ ਲੀਡਰ ਸਾਹਿਬਾਨ, ਵਲੰਟੀਅਰ ਨੇ ਜੋ ਪਾਰਟੀ ਉਹਨਾਂ ਨੂੰ ਬੇਨਤੀ ਹੈ ਕਿ ਇਲੈਕਸ਼ਨ ਨੂੰ ਇੱਕ ਪਾਸੇ ਰੱਖ ਕੇ, ਪਾਰਟੀਬਾਜ਼ੀ ਨੂੰ ਇੱਕ ਪਾਸੇ ਰੱਖ ਕੇ ਆਪਣੇ ਪਿੰਡ ਦੇ ਭਾਈਚਾਰੇ ਦਾ ਸਬੂਤ ਦੇਣਾ ਹੈ, ਕਿਉਂਕਿ ਇਲੈਕਸ਼ਨ ਆਉਂਦੀ ਜਾਂਦੀ ਚੀਜ਼ ਹੈ। ਜਿਹੜਾ ਭਾਈਚਾਰਾ ਹੈ, ਜੇ ਇੱਕ ਵਾਰੀ ਖਰਾਬ ਹੋ ਗਿਆ, ਦੁਬਾਰਾ ਨਹੀਂ ਬਣਦਾ। ਸੋ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਪੰਜਾਬ ਵਾਸੀਆਂ ਨੂੰ, ਆਪਣੇ ਹਲਕਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਸਭ ਤੋਂ ਪਹਿਲਾਂ ਆਪਣਾ ਭਾਈਚਾਰਾ ਕਾਇਮ ਰੱਖਣਾ ਹੈ। ਉਸ ਤੋਂ ਬਾਅਦ ਅਸੀਂ ਜਿਹੜਾ ਸੀਐਮ ਸਾਹਿਬ ਨੇ ਵਿਕਾਸ ਦਾ ਮੁੱਦਾ ਰੱਖਿਆ ਸੀ, ਆਪਣੇ ਵਿਕਾਸ ਦੇ ਆਧਾਰ ਤੇ ਇਲੈਕਸ਼ਨ ਲੜ ਰਹੇ ਹਾਂ। ਜਨਤਾ ਦਾ ਫੈਸਲਾ ਜੋ ਸਾਨੂੰ ਸਿਰ ਮੱਥੇ ਮਨਜ਼ੂਰ ਹੋਏ।
ਠੀਕ ਹੈ ਸਰ, ਆਪਣੇ ਨਾਲ ਅ, ਜੋ ਅਕਾਲੀ ਦਲ ਪਾਰਟੀ ਦੇ ਆਗੂ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ। ਸਰ, ਕੀ ਨਾਂ ਹੈ ਆਪਣਾ?
ਮੇਰਾ ਰਣਜੀਤ ਸਿੰਘ ਸਾਈ, ਸਰਕਲ ਪ੍ਰਧਾਨ ਸ਼੍ਰੋਮਣੀ ਅਕਾਲੀ।
ਠੀਕ ਹੈ ਸਰ, ਅੱਜ ਆਪਣੀ ਤੁਹਾਨੂੰ ਪਤਾ ਪੂਰੇ ਪੰਜਾਬ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਹੈ ਤੇ ਤੁਸੀਂ ਕੀ ਅੱਜ ਸੋਚਿਆ ਵੀ ਆਪਣੀ ਲਹਿਰ ਹੈ ਜੋ ਕਿਸ ਸਾਈਡ, ਕੀ ਸੋਚ ਕੇ ਚੱਲ ਰਹੇ ਹੋ ਤੁਸੀਂ?
ਪੰਜਾਬ 'ਚ ਪੂਰੀ ਲਹਿਰ ਹੈ। ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਤੇ ਲੋਕ ਮੋਹਰ ਲਾਉਣ ਨੂੰ ਤਿਆਰ ਨੇ।
ਠੀਕ ਹੈ।
ਤੇ ਬੜੀ ਸ਼ਾਂਤੀ ਦੇ ਨਾਲ ਲੋਕ ਵੋਟ ਪਾਉਣ ਆ ਰਹੇ ਨੇ। ਅਸੀਂ ਇਹੀ ਚਾਹੁੰਦੇ ਹਾਂ ਕਿ ਸ਼ਾਂਤੀ ਨਾਲ ਵੋਟਾਂ ਪੈਣ ਤੇ ਅਮਨ ਭਾਈਚਾਰਾ ਬਣਿਆ ਰਹੇ।
ਠੀਕ ਹੈ ਸਰ।
ਅੱਗੇ ਕਰ ਲਾਂਗਾ।
ਤੁਸੀਂ ਦੇਖ ਸਕਦੇ ਹੋ ਘੱਗੇ ਦੇ ਥਾਣੇ ਤੇ ਐਸਐਚਓ ਦਰਸ਼ਨ ਸਿੰਘ ਵੀ ਆਪਣੀ ਪੂਰੀ ਟੀਮ ਦੇ ਨਾਲ ਜੋ ਇੱਥੇ ਤਾਇਨਾਤ ਨੇ, ਪੂਰੀ ਜੋ ਸ਼ਾਂਤਮਈ ਢੰਗ ਦੇ ਨਾਲ ਜੋ ਇੱਥੇ ਚੋਣ ਕਰਵਾ ਰਹੇ ਨੇ। ਜੋ ਸਕੂਲ ਦੇ ਅਫਸਰ ਨੇ, ਆਂਗਣਵਾੜੀ ਅਫਸਰ ਨੇ, ਸਾਰੇ ਇੱਥੇ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਇਹ ਬਜ਼ੁਰਗ ਨੇ ਜੋ ਵਿਕਲਾਂਗ ਹੋਣ ਦੇ ਬਾਵਜੂਦ ਵੀ ਇੱਥੇ ਘੱਗਾ ਬੂਥ 'ਤੇ ਵੋਟ ਪਾਉਣ ਆਏ ਨੇ। ਜੋ ਸਾਰੇ ਆਪਣੇ ਕੈਂਡੀਡੇਟ ਨੇ ਉਹ ਵੀ ਇਹਨਾਂ ਨਾਲ ਮੌਜੂਦ ਨੇ, ਜੋ ਇਹਨਾਂ ਨੂੰ ਸਨਮਾਨਿਤ ਕਰ ਰਹੇ ਨੇ। ਬੀ ਐਲ ਓ ਤੇ ਜਾਂ ਤੇ ਆਂਗਣਵਾੜੀ ਦੇ ਵਰਕਰ ਵੀ ਇਹਦੇ ਵਿੱਚ ਮੌਜੂਦ ਨੇ।
ਤੁਸੀਂ ਦੇਖ ਸਕਦੇ ਹੋ, ਲੋਕ ਪੂਰੇ ਸ਼ਾਂਤਮਈ ਢੰਗ ਦੇ ਨਾਲ ਹੈ ਜੋ ਲਾਈਨਾਂ ਲਗਾ ਕੇ ਵੋਟਾਂ ਪਾ ਰਹੇ ਨੇ ਤੇ ਜੋ ਪੂਰੀ ਪੁਲਿਸ ਪ੍ਰਸ਼ਾਸਨ ਹੈ ਉਹ ਵੀ ਇੱਥੇ, ਪੁਲਿਸ ਪ੍ਰਸ਼ਾਸਨ ਹੈ ਉਹ ਵੀ ਤੈਨਾਤ ਹੈ। ਸਭ ਆਪਣੀ ਡਿਊਟੀ ਤੇ ਤੈਨਾਤ ਨੇ, ਦੇਖ ਸਕਦੇ ਹੋ। ਜੋ ਘੱਗੇ ਦਾ ਮਾਹੌਲ ਹੈ, ਪੂਰਾ ਸ਼ਾਂਤਮਈ ਬਣਿਆ ਹੋਇਆ ਹੈ। ਪੂਰੇ ਸ਼ਾਂਤਮਈ ਢੰਗ ਦੇ ਨਾਲ ਜੋ ਚੋਣ ਪਾਈ ਜਾ ਰਹੀ ਹੈ।